ਮਹਿਕਮੇ ਵੱਲੋਂ ਵੀ ਪਤਾ ਲੱਗਾ ਹੈ ਕਿ ਉਹਨਾਂ ਵੀ ਜਵਾਬ ਦਿੱਤਾ ਕਿ ਅਸੀਂ ਨਾ ਤਾਂ ਤੇਲ ਦੇ ਸਕਦੇ, ਨਾ ਕੋਈ ਸਹਾਇਤਾ। ਕੀ ਮੈਂ ਕਹਿਣਾ ਤੁਹਾਡਾ ਇਸ ਤੇ ਕਿ ਜਿਹੜਾ ਬੰਨ੍ਹ ਤੇ ਸੇਵਾ ਚੱਲ ਰਹੀ?
ਪਹਿਲੋਂ ਤੇ ਮੈਂ ਆਪਦੇ ਦੇਸ਼ ਦਾ ਪੱਤਰਕਾਰ ਭਾਈਚਾਰਾ ਚੌਥਾ ਥੰਮ੍ਹ ਦਾ ਧੰਨਵਾਦ ਕਰਦਾ। ਜਿਹੜੀ ਸਰਕਾਰ ਆ ਜਾਂ ਇਹ ਮਹਿਕਮਾ, ਇਹਨਾਂ ਦਾ ਜਵਾਬ ਹੀ ਆ। ਇਹ ਕਰਨ ਰਹੀਆਂ ਕਾਰ ਸੇਵਾ ਵਾਲੇ ਮਹਾਂਪੁਰਖ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਦੇ ਮੁਖ ਦੇ ਵਿੱਚੋਂ ਬੜੇ ਪ੍ਰੇਮ ਨਾਲ ਆਖਿਆ ਸੀ, ਜਿਹੜਾ ਸਾਡੇ ਤੇ ਬਿਧੀ ਚੰਦ ਦੇ ਬਹੁਤ ਪ੍ਰੇਮ ਦੇ ਨਾਲ ਸ਼ਬਦ ਮੁਖ ਚੋਂ ਉਚਾਰਿਆ, ਜਿਹੜਾ ਸਾਡੇ ਤੇ ਬਿਧੀ ਚੰਦ ਚ ਫਰਕ ਸਮਝੂਗਾ, ਗੁਰੂ ਨਾਨਕ ਪਾਤਸ਼ਾਹ ਘਰ ਦਾ ਸਿੱਖ ਹੀ ਨਹੀਂਗਾ। ਬਾਬਾ ਬਿਧੀ ਚੰਦ ਨੇ, ਸੰਪਰਦਾ ਨੇ ਕਰੋਨਾ ਕਾਲ ਦੇ ਦੌਰਾਨ ਲੰਗਰ ਪੰਜਾਬ ਦੇ ਕੋਨੇ-ਕੋਨੇ ਵਿੱਚ ਪਕਾਇਆ। ਹਜੂਰ ਸਾਹਿਬ ਨੂੰ ਸੰਗਤਾਂ ਜਾਣ ਲੱਗਦੀਆਂ, ਥਾਂ ਥਾਂ ਤੇ ਗੁਰਦੁਆਰੇ ਦੇ ਪੌਡੇ ਬਣਾਇਆ ਜਾਣ ਲੱਗਿਆ ਨੇ।